ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦ ਕਰਦੀ ਆ ਜੀ ਜਿਨ੍ਹਾਂ ਨੇ ਅੱਜ ਡੈਡ ਦੀ ਅੰਤਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਆ ਮਤਲਬ ਕਹਿਣ ਲਈ ਕੁਝ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਘੱਟ ਪੈ ਰਹੇ ਨੇ ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ న్యూਸ ਆਊਟ ਹੋਈ ਹੈ ਉਸ ਦਿਨ ਤੋਂ ਲੈ ਕੇ ਅੱਜ ਤੱਕ ਮਤਲਬ ਮੇਰੇ ਮਾਨਨ ਅੰਦਰ ਤਾਂ ਇੱਕੋ ਗੱਲ ਆਂਦੀ ਹੈ ਕਿ ਮੇਰਾ ਬਾਪ ਆਖ ਹਟ ਕੇ ਗਿਆ ਸਾਰਾ ਕੁਝ ਸੋ ਇੱਕ ਵਾਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ ਉਦੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡੈਡ ਇਸ ਵਾਰਜਾ ਤੋਂ ਆਪਣੀਆਂ ਫੀਲਿੰਗਸ ਤੁਹਾਡੇ ਲਈ ਵਰਡਸ ਬਿਆਨ ਕਰਨ ਲਈ ਪੈਨ ਚੱਕਿਆ ਤਾਂ ਪਤਾ ਨਹੀਂ ਸੀ ਨੌਖਾ ਹੋਊਗਾ ਡਰ ਜੋ ਸਾਡੇ ਲਈ ਸੀ ਉਹ ਮੈਂ ਸ਼ਬਦਾਂ ਚ ਵੀ ਨਹੀਂ ਦੱਸ ਸਕਦੀ ਬਟ ਬੈਸਟ ਵੇ ਟੂ ਐਕਸਪਲੇਨ ਹਿਮ ਇਜ਼ ਥੈਟ ਹੀ ਵਾਸ ਲਾਈਕ ਵਾਟਰ ਉਹ ਜਿੰਨੇ ਟ੍ਰੈਡੀਸ਼ਨਲ ਨੇ ਉਹਨੇ ਹੀ ਮਾਡਰਨ ਵੀ ਨੇ ਆਪਾਂ ਸਾਰੇ ਕਹਿੰਨੇ ਆ ਥੈਟ ਸਾਰੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਬਟੋ ਆਪ ਵੀ ਹਰ ਇੱਕ ਜਨਰੇਸ਼ਨ 'ਚ ਟਲ ਜਾਂਦੇ ਨੇ ਡੈਡ ਦੇ ਪਿੱਛੇ ਕਦੇ ਵੀ ਸੀ ਨਹੀਂ ਲੱਗੂਗਾ ਓ ਮੈਂ ਹਮੇਸ਼ਾ ਸਾਡੇ 'ਚ ਹੈਗੇ ਨੇ ਆਹ 2 ਸਾਲ ਲੰਝ ਡਾਡ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਓਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ ਓ ਮੇਬੀ ਸਾਰੇ ਵਾਲੀ ਐਕਟਰ ਸੀ ਪਰ ਸਾਡੇ ਲਾਈਫ ਦੇ ਰੀਅਲ ਹੀਰੋ ਸੀ ਹੈਗੇ ਨੇ ਆਲ ਟਾਈਮ ਚ ਡੈਡ ਦਾ ਵਨ ਆਫ ਦਾ ਸਟ੍ਰੈਸ ਹੁੰਦਾ ਹੁੰਦਾ ਸੀ ਕਿ ਬੱਚੇ ਸਾਰਾ ਦਿਨ ਮੇਰੇ ਪਿੱਛੇ ਲੱਗੇ ਰਹਿੰਦੇ ਨੇ ਆਪਣਾ ਸਮਾਂ ਖਰਾਬ ਕਰ ਰਹੇ ਨੇ ਬਟ ਆਮ ਸ਼ੋਰ ਤੁਸੀਂ ਸਾਨੂੰ ਸੁਣ ਰਹੇ ਹੋ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਸਮਾਂ ਸਾਡੀ ਉਹ ਸਮੇਂ ਨੂੰ ਯਾਦ ਕਰਕੇ ਅਸੀਂ ਆਪਣੀ ਸਾਰੀ ਜ਼ਿੰਦਗੀ ਕੱਢਾਂਗੇ ਡੈਡ ਤੇ ਪੁਖਰਾਸ਼ ਚੋਂ ਕਰ ਲੈ ਰਹੇ ਸੀ ਨਾ ਤਾਂ ਮਾਸਟਰ ਬੈਡਰੂਮ 'ਤੇ ਚ ਲੜਾਈ ਚੱਲ ਰਹੀ ਸੀ ਇਹ ਕੌਣ ਲਾਊਗਾ ਪਰ ਮੈਂ ਤੁਹਾਨੂੰ ਕਹਿਣਾ ਚਾਹਨੀ ਆ ਡੈਡ ਉਹ ਤੁਹਾਡਾ ਘਰ ਸੀ ਉਹ ਤੁਹਾਡਾ ਕਮਰਾ ਸੀ ਤੁਹਾਡਾ ਹੈ ਤੇ ਤੁਹਾਡਾ ਰਹੂਗਾ ਇੱਕ ਡਾਟਰ ਆਪਣੇ ਫਾਦਰ ਦੀ ਆਲਵੇਸ ਤਾਰੀਫ ਕਰੂਗੀ ਬਟ ਇਨਸਾਨ ਦੇ ਕਿਰਦਾਰ ਦਾ ਉਦੋਂ ਜ਼ਿਆਦਾ ਪਤਾ ਲੱਗਦਾ ਹੈ ਜਦੋਂ ਉਹ ਉਹਨਾਂ ਹੀ ਪਿਆਰ ਤੇ ਇੱਜ਼ਤ ਆਪਣੇ ਡਾਟਰਨ ਲੋ ਦੇ ਦਿਲ 'ਚ ਵੀ ਬਣਾ ਕੇ ਜਾਵੇ ਤੇ ਮੇਰੇ ਦਿਲ 'ਚ ਉਹਨਾਂ ਲਈ ਹਮੇਸ਼ਾ ਪਿਆਰ ਹੀ ਪਿਆਰ ਹੈ ਕਹਿੰਦੇ ਆ that people you love don't really go anywhere you just meet them on the other side so we'll meet and we always love him and always <laughs>